ਸਤਿ ਸ਼੍ਰੀ ਅਕਾਲ ਜੀ, ਮੈਂ ਬਰਨਾਲਾ ਦੇ ਸਰਵਹਿਤਕਾਰੀ ਸੀਨੀਅਰ ਸੈਕੰਡਰੀ ਵਿਦਿਆ ਮੰਦਰ ਦੇ ਵਿੱਚ ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਨੇ 12ਵੀਂ ਦਾ ਰਿਜ਼ਲਟ ਜਿਹੜਾ ਉਹ ਐਲਾਨ ਕਰ ਦਿੱਤਾ। ਮੇਰੇ ਨਾਲ ਕੁਝ ਟੀਚਰ ਨੇ। ਇੱਥੇ ਇਸ ਸਕੂਲ ਦੀ ਇੱਕ ਬੱਚੀ ਹੈ ਹਰਸੀਰਤ ਕੌਰ ਜੀ ਨੇ ਪੰਜਾਬ ਦੇ ਵਿੱਚੋਂ 12ਵੀਂ ਕਲਾਸ ਦੇ ਵਿੱਚੋਂ ਪੂਰੇ 100% ਦੇ ਨੰਬਰ ਲੈ ਕੇ ਟੌਪ ਕੀਤਾ। ਕਹਿੰਦੇ ਨੇ ਕਿ ਜਿੱਥੇ ਉਹ ਬੱਚੀ ਨੂੰ ਖੁਸ਼ੀ ਹੋਵੇਗੀ, ਉਹਦੇ ਮਾਪਿਆਂ ਨੂੰ ਹੋਣੀ ਆ। ਉਸ ਤੋਂ ਬਾਅਦ ਸਭ ਤੋਂ ਵੱਡਾ ਜਿਹੜੀ ਰੋਲ ਹੁੰਦਾ, ਸਭ ਤੋਂ ਵੱਡੇ ਭੂਮਿਕਾ ਹੁੰਦੀ ਹੈ ਕਿਸੇ ਬੱਚੇ ਨੂੰ ਸਕੂਲ ਦੇ ਵਿੱਚ ਸ਼ਿੰਗਾਰਨ ਦੀ, ਸਵਾਰਨ ਦੀ, ਉਹਨੂੰ ਪੜ੍ਹਾਉਣ ਦੀ, ਉਹਦੇ ਵਿੱਚ ਬਹੁਤ ਵੱਡੀ ਭੂਮਿਕਾ ਸਟਾਫ ਦੀ ਹੁੰਦੀ ਹੈ। ਮੇਰੇ ਨਾਲ ਸਕੂਲ ਦੇ ਕੁਝ ਸਟਾਫ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕੀ ਮਹਿਸੂਸ ਕਰਦੇ ਨੇ ਸਟਾਫ ਮੈਂਬਰ, ਕਿਉਂਕਿ ਇਹਨਾਂ ਦੀ ਖੁਸ਼ੀ ਹੈ ਜਿਹੜੀ ਉਹ ਲੁਕਦੀ ਲੁਕਾਈ ਲੁਕਦੀ ਨਹੀਂ। ਤੁਹਾਡੇ ਸਾਹਮਣੇ ਰੂਬਰੂ ਕਰਾਂਗੇ। ਮੈਡਮ, ਕੀ ਨਾਮ ਤੁਹਾਡਾ?
ਹਾਂਜੀ, ਮੇਰਾ ਨਾਮ ਰੇਨੂ ਬਾਲਾ, ਮੈਂ ਇੱਥੇ as a math teacher job ਕਰ ਰਹੀ ਹਾਂ।
ਕੀ ਮਹਿਸੂਸ ਕਰਦੇ ਹੋ, ਤੁਹਾਡੀ ਬੱਚੀ ਨੇ ਹਰਸੀਰਤ ਕੌਰ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੀ 12ਵੀਂ ਕਲਾਸ ਦੇ ਵਿੱਚੋਂ ਪੰਜਾਬ ਚੋਂ ਟੌਪ ਕੀਤਾ, ਬਹੁਤ ਵੱਡਾ ਮਾਰਕਾ ਮਾਰਿਆ, ਤੁਸੀਂ ਕੀ ਮਹਿਸੂਸ ਕਰਦੇ ਹੋ?
ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਕਰ ਰਹੇ ਹਾਂ। ਅੱਜ ਸਾਡੇ ਪੈਰ ਧਰਤੀ ਨਾਲ ਨਹੀਂ ਲੱਗ ਰਹੇ। ਸਾਨੂੰ ਮਤਲਬ ਸਾਨੂੰ ਉਮੀਦ ਬਹੁਤ ਸੀ ਵੀ ਬੱਚੇ ਆਉਣਗੇ, 10 ਬੱਚੇ ਮੈਰਿਟ 'ਚ ਅਤੇ, ਪਰ ਸਾਨੂੰ ਅੱਜ ਇੰਨੀ ਖੁਸ਼ੀ ਹੋਈ ਹੈ ਵੀ ਅਸੀਂ ਸਮਾਜ ਦੇ ਵਿੱਚ ਸਾਡਾ ਨਾਮ ਰੋਸ਼ਨ ਹੋਇਆ ਹੈ।
ਤੁਹਾਡਾ ਕੀ ਨਾਮ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਸਰਬਜੀਤ ਕੌਰ ਹੈ ਔਰ ਮੈਂ ਇੰਗਲਿਸ਼ ਟੀਚ ਕਰਦੀ ਹਾਂ ਸਕੂਲ 'ਚ। ਸਾਡੇ ਲਈ ਅੱਜ ਬਹੁਤ ਹੀ ਖੁਸ਼ੀ ਦਾ ਮੌਕਾ ਹੈ ਕਿਉਂਕਿ ਸਾਨੂੰ ਹੋਪ ਸੀ ਕਿ ਉਹ ਬੱਚੀ ਬਹੁਤ ਜ਼ਿਆਦਾ ਮਾਰਕਸ ਅਚੀਵ ਕਰੂਗੀ। ਅਸੀਂ ਸਭ ਰਲ ਕੇ ਹੀ ਉਸ ਨੂੰ ਦੁਆਵਾਂ ਦਿੰਦੇ ਹਾਂ ਕਿ ਉਹ ਆਪਦੀ ਲਾਈਫ ਦੇ ਵਿੱਚ ਬਹੁਤ ਅੱਗੇ ਵਧੇ। Thank you.
ਮੈਂ ਵੇਖ ਰਿਹਾ ਸੀ ਤੁਸੀਂ ਬਹੁਤ ਕਿਲਕਾਰੀਆਂ ਮਾਰ ਰਹੇ ਹੋ ਬੱਚਿਆਂ ਵਾਂਗੂ, ਹਨਾ? ਬਹੁਤ ਵੱਡੀ ਖੁਸ਼ੀ ਹੈ।
ਹੋ ਰਿਹਾ, 10 ਮਿੰਟ ਦੇ ਵਿੱਚ ਉਹ ਬੱਚੀ ਸਾਡੇ ਕੋਲ ਆ ਰਹੀ ਹੈ ਆਪਣੇ ਪੇਰੈਂਟਸ ਨਾਲ, ਕਲੀਗਸ ਨਾਲ। ਕਿ ਸਾਨੂੰ ਇੰਨੀ ਖੁਸ਼ੀ ਹੈ ਕਿ ਉਹ ਪੰਜਾਬ ਦੇ ਵਿੱਚ ਟੌਪ ਕਰਕੇ ਆਈ ਹੈ ਲੜਕੀ ਔਰ ਸਪੋਰਟਸ ਦੇ ਵਿੱਚ ਵੀ ਉਹ ਨੰਬਰ 1 ਨੈਸ਼ਨਲ ਪਲੇਅਰ ਹੈ ਨੈਟਬਾਲ ਦੀ। ਇਹ ਸਭ ਤੋਂ ਵੱਡਾ ਸਕੂਲ ਲਈ ਅਚੀਵਮੈਂਟ ਹੈ ਔਰ ਸਾਡੀ ਵਿੱਦਿਆ ਭਾਰਤੀ ਲਈ ਹੈ ਕਿ ਸਾਡਾ ਜੋ ਸਕੂਲ ਹੈ ਸਰਵਹਿਤਕਾਰੀ ਸੀਨੀਅਰ ਸੈਕੰਡਰੀ ਵਿਦਿਆ ਮੰਦਿਰ ਬਰਨਾਲਾ, ਉਹਦੇ ਦੋ ਬੱਚੇ ਸਾਡੇ ਮੈਰਿਟ ਦੇ ਵਿੱਚ ਆਏ ਹੈ। ਇੱਕ ਨੇ ਪੰਜਾਬ ਦੇ ਵਿੱਚੋਂ ਟੌਪ ਕੀਤਾ ਹੈ ਔਰ ਦੂਸਰਾ ਮੋਹਨੀ ਹੈ ਉਹਦਾ ਨਾਮ ਲੜਕੀ ਦਾ, ਕਮਰਸ ਦੇ ਸਟੂਡੈਂਟ ਹੈ। ਉਹ ਵੀ ਲੜਕੀ ਸਾਡੀ ਮੈਰਿਟ ਦੇ ਵਿੱਚ ਆਈ ਹੈ। ਸਾਰਾ ਸਟਾਫ ਢੋਲ ਢਮੱਕਿਆਂ ਨਾਲ ਔਰ ਹਾਰ ਨਾਲ, ਮਿਠਾਈਆਂ ਨਾਲ ਉਹਦਾ ਸਵਾਗਤ ਕਰਨ ਲਈ ਬੇਤਾਬ ਹੋ ਰਿਹਾ ਕਿ ਕਦੋਂ ਬੱਚਾ ਆਵੇ, ਕਦੋਂ ਅਸੀਂ ਬੱਚੇ ਦਾ ਸਵਾਗਤ ਕਰੀਏ।
ਕੀ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹੀ ਕਹਿਣਾ ਚਾਹਾਂਗੇ, ਸਾਨੂੰ ਇੰਨਾ ਜ਼ਿਆਦਾ ਜਦੋਂ ਅਸੀਂ ਇਹ ਮਤਲਬ ਸੁਣੀ, ਸਾਨੂੰ ਇੰਨੀ ਜ਼ਿਆਦਾ ਖੁਸ਼ੀ ਹੋਈ, ਮਤਲਬ ਸਾਨੂੰ ਇਹ ਪਤਾ ਨਹੀਂ ਲੱਗ ਰਿਹਾ ਵੀ ਅਸੀਂ ਕੀ ਕਰੀਏ। ਇੰਨੀ ਖੁਸ਼ੀ ਹੋ ਰਹੀ ਹੈ, ਬਹੁਤ ਜ਼ਿਆਦਾ ਇੰਨਾ ਮਾਣ ਮਹਿਸੂਸ ਕਰ ਰਹੇ ਹੈਗੇ। ਬਹੁਤ ਵੱਡੀ ਗੱਲ ਹੁੰਦੀ ਹੈ। ਮੈਰਿਟ ਦੇ ਵਿੱਚ ਤਾਂ ਅਸੀਂ ਸੋਚਿਆ ਸੀ, ਪਰ ਸਾਨੂੰ ਜੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ 'ਤੇ ਆਈ ਹੈ, ਇਹ ਤੁਸੀਂ ਇਹ ਲਓ ਬਹੁਤ ਵੱਡੀ ਅਚੀਵਮੈਂਟ ਹੈ ਸਾਡੇ ਲਈ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਦਰਸ਼ਨਾ, ਮੈਂ ਉਸ ਕਲਾਸ ਇੰਚਾਰਜ ਹਾਂ ਹਰਸੀਰਤ ਬੱਚਾ।
ਤੁਹਾਨੂੰ ਡਬਲ ਮੁਬਾਰਕਾਂ।
ਜੀ ਜੀ ਬਿਲਕੁਲ ਜੀ। ਸਾਡੇ ਲਈ ਇਹ ਬਹੁਤ ਹੀ ਖੁਸ਼ੀ ਤੇ ਗਰਵ ਵਾਲੀ ਗੱਲ ਹੈ। ਬੱਚੇ ਨੇ ਸਾਡੇ ਸਕੂਲ ਦਾ, ਆਪਣੇ ਮਾਂ-ਬਾਪ ਦਾ, ਸਾਡੇ ਸਾਰਿਆਂ ਦਾ, ਪੰਜਾਬ ਡਿਸਟ੍ਰਿਕਟ ਦਾ ਨਾਮ ਜਿਹੜਾ ਹੈਗਾ, ਬਰਨਾਲਾ ਡਿਸਟ੍ਰਿਕਟ ਦਾ ਨਾਮ ਜਿਹੜਾ ਹੈਗਾ ਰੋਸ਼ਨ ਕੀਤਾ। ਮਤਲਬ ਬੱਚੇ ਨੂੰ ਬਹੁਤ ਬਹੁਤ ਵਧਾਈ ਔਰ ਬੱਚਾ ਆਪਦੀ ਜ਼ਿੰਦਗੀ ਦੇ ਵਿੱਚ ਇੱਦਾਂ ਹੀ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ ਆਪਣੇ।
ਬਾਕੀ ਟੀਚਰਾਂ ਨਾਲੋਂ ਕਲਾਸ ਇੰਚਾਰਜ ਬੱਚੇ ਦੇ ਬੱਚਿਆਂ ਦੇ ਜ਼ਿਆਦਾ ਨੇੜੇ ਹੁੰਦਾ, ਤੁਹਾਨੂੰ ਲੱਗਦਾ ਸੀ ਇਹ ਬੱਚੇ ਬਾਰੇ?
ਜੀ ਜੀ ਬਿਲਕੁਲ, ਕਿਉਂਕਿ ਜੋ ਕਲਾਸ ਇੰਚਾਰਜ ਹੁੰਦਾ ਉਹ ਬੱਚੇ ਦੀ ਜੋ ਚੀਜ਼, ਬੱਚੇ ਨੂੰ ਜੋ ਕੋਈ ਕੋਈ ਪ੍ਰੋਬਲਮ ਹੈ, ਕੋਈ ਗੱਲ ਬੱਚੇ ਨੇ ਆਪਣੀ ਸ਼ੇਅਰ ਕਰਨੀ ਹੈ ਜਾਂ ਟੀਚਰ ਨੇ ਕਰਨੀ ਹੈ, ਤਾਂ ਇੰਚਾਰਜ ਦਾ ਥੋੜ੍ਹਾ ਇਸ ਚੀਜ਼ ਦਾ ਹੁੰਦਾ ਗਾ, ਕਿਉਂਕਿ ਬੱਚਾ ਇੰਚਾਰਜ ਨਾਲ ਆਪਣੇ ਨਾਲ ਕੋਈ ਕਿਸੇ ਰਿਲੇਟਡ ਕੋਈ ਗੱਲ ਹੈਗੀ, ਉਹ ਕਰ ਸਕਦਾ। ਉਸ ਰਿਗਾਰਡਿੰਗ ਉਹ ਬੱਚੇ ਦਾ ਸੀਗਾ ਕਿ ਉਹ ਬੱਚੇ ਦੀ ਮੈਰਿਟ ਤਾਂ ਆਣੀ ਹੀ ਆਣੀ ਹੈ। ਮਤਲਬ ਪੰਜਾਬ ਦੇ ਵਿੱਚੋਂ ਬੱਚੇ ਦਾ ਜਿਹੜਾ ਟੌਪ ਕਰਨਾ, ਉਹ ਤਾਂ ਬਹੁਤ ਹੀ ਵੱਡੀ ਖੁਸ਼ੀ ਦੀ ਗੱਲ ਹੈ ਸਾਡੇ ਲਈ।
ਤੁਸੀਂ ਕੁਝ ਕਹਿਣਾ ਚਾਹੋਗੇ ਮੈਡਮ? ਮੈਂ ਸਾਰਿਆਂ ਨੂੰ ਲੈਣਾ ਚਾਹਾਂਗਾ।
ਹਾਂਜੀ, ਮੇਰਾ ਨਾਮ ਮੀਨਾਕਸ਼ੀ ਹੈ ਅਤੇ ਮੈਂ ਉਸ ਡਿਪਾਰਟਮੈਂਟ ਦੀ ਹੈੱਡ ਹਾਂ। ਮੇਰੇ ਲਈ ਤਾਂ ਬਹੁਤ ਹੀ ਖੁਸ਼ੀ ਦੀ ਗੱਲ ਹੈ ਅਤੇ ਮੈਂ ਸਭ ਨੂੰ, ਉਹਦੇ ਪਰਿਵਾਰ ਨੂੰ, ਸਕੂਲ ਨੂੰ, ਸਭ ਨੂੰ ਮੁਬਾਰਕਬਾਦ ਦੇਣਾ ਚਾਹੁੰਦੀ ਹਾਂ ਵੀ ਸਾਡਾ ਇੱਕ ਬੱਚਾ ਹੈ ਜੋ ਪੰਜਾਬ 'ਚੋਂ ਪਹਿਲੇ ਨੰਬਰ 'ਤੇ ਆਇਆ। ਪਹਿਲਾਂ ਉਸਨੇ ਸਾਨੂੰ ਖੁਸ਼ੀ ਦਿੱਤੀ ਸੀ ਜਦੋਂ ਉਹ ਨੈਸ਼ਨਲ ਗੇਮ ਦੇ ਵਿੱਚੋਂ ਸਿਲੈਕਟ ਹੋਈ ਸੀ। ਉਸ ਤੋਂ ਬਾਅਦ ਹੁਣ ਉਹਨਾਂ ਨੇ ਸਾਨੂੰ ਦੂਸਰੀ ਖੁਸ਼ੀ ਦਿੱਤੀ ਹੈ। ਮੈਰਿਟ 'ਚ ਸਾਨੂੰ ਉਮੀਦ ਸੀ, ਬਟ ਸਾਨੂੰ ਇਹ ਨਹੀਂ ਸੀ ਪਤਾ ਵੀ ਉਹ ਪੰਜਾਬ 'ਚੋਂ ਪਹਿਲੇ ਨੰਬਰ 'ਤੇ ਆਏਗੀ। ਉਸ ਲਈ ਸਾਡੇ ਬਹੁਤ ਬਹੁਤ ਖੁਸ਼ੀ ਹੈ। ਸਾਡੇ ਧਰਤੀ 'ਤੇ ਪੈਰ ਨਹੀਂ ਲੱਗ ਰਹੇ, ਅਸੀਂ ਹਵਾ 'ਚ ਉੱਡ ਰਹੇ ਹਾਂ। ਅਸੀਂ ਉਹਦੀ ਪੂਰੀ ਵੇਟ ਕਰ ਰਹੇ ਹਾਂ ਵੀ ਕਦੋਂ ਉਹ ਆਵੇ ਅਤੇ ਅਸੀਂ ਉਸ ਨੂੰ ਆਪਣੀ ਜੱਫੀਆਂ 'ਚ ਲੈ ਲਈਏ।
ਜੀ, ਕੀ ਕਹਿਣਾ ਚਾਹੋਗੇ?
ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸਾਰੇ ਬੱਚਿਆਂ ਨੂੰ ਵੀ ਸਾਡੀ ਇਹੀ ਬੇਨਤੀ ਹੈ ਕਿ ਜਿੰਨੇ ਇਸ ਤਰ੍ਹਾਂ ਬੱਚੇ ਨੇ ਮਿਹਨਤ ਕਰਕੇ ਚੰਗੇ ਨੰਬਰ ਲੈਤੇ ਆ, ਸਾਰੇ ਬੱਚੇ ਸਕੂਲ ਵਿੱਚ ਜੋ ਕੰਮ ਕਰਾਇਆ ਜਾਂਦਾ ਸਮੇਂ ਸਿਰ ਕਰਕੇ ਅਤੇ ਆਪਣੀ ਮੰਜ਼ਿਲ ਨੂੰ ਪ੍ਰਾਪਤ ਕਰਨ ਅਤੇ ਸਕੂਲ ਦਾ ਅਤੇ ਸ਼ਹਿਰ ਦਾ ਨਾਮ ਰੋਸ਼ਨ ਕਰਨ।
ਸਰ, ਮੇਰਾ ਨਾਮ ਨੀਲਮ ਹੈ। ਸਰ, ਮੇਰੇ ਖੁਦ ਦੇ ਬੱਚੇ ਵੀ ਇੱਥੇ ਪੜ੍ਹ ਕੇ ਗਏ ਵੈ 12th ਪਾਸ ਕਰਕੇ, ਅਤੇ ਮੈਨੂੰ ਆਪਣੇ ਸਕੂਲ ਦੇ ਟੀਚਰਾਂ 'ਤੇ ਬਹੁਤ ਪ੍ਰਾਊਡ ਹੈ ਸਰ। ਬਹੁਤ ਵਧੀਆ ਮਿਹਨਤ ਕਰਾਉਂਦੇ ਆ ਬੱਚੇ। ਜੋ ਇਹ ਬੱਚੇ ਦੀ ਗੱਲ ਹੈ ਤਾਂ ਇਹ ਬੱਚਾ ਬਹੁਤ ਹੀ ਜ਼ਿਆਦਾ ਸਿੰਸੀਅਰ, ਇੰਟੈਲੀਜੈਂਟ ਹੈ। ਇਹਦਾ ਸਾਰਾ ਸ਼੍ਰੇਅ ਇਹਦੇ ਪੇਰੈਂਟਸ ਨੂੰ ਔਰ ਇਹਦੇ ਟੀਚਰਸ ਨੂੰ ਜਾਂਦਾ ਸਰ।
ਤੁਹਾਡਾ ਕੀ ਨਾਮ ਹੈ?
ਨਮਸਕਾਰ, ਮੈਂ ਪੂਜਾ ਗਰਗ, ਸਰਵਹਿਤਕਾਰੀ ਸਕੂਲ 'ਚ ਪੜ੍ਹਾਉਂਦੀ ਹਾਂ। ਮੈਂ ਇਸ ਬੱਚੇ ਦਾ ਜਦੋਂ ਮੈਰਿਟ ਦੇ ਵਿੱਚ ਨਾਮ ਸੁਣਿਆ ਤਾਂ ਮੈਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ। ਇਹ ਬੱਚੇ ਨੇ ਜਿਵੇਂ ਮੈਰਿਟ 'ਚ ਆ ਕੇ ਸਕੂਲ ਦਾ ਨਾਮ ਰੋਸ਼ਨ ਕੀਤਾ, ਉਵੇਂ ਹੀ ਇਹ ਸਾਇੰਸ ਦੀ ਸਟੂਡੈਂਟ ਹੈ ਅਤੇ ਮੈਂ ਉਮੀਦ ਕਰਦੀ ਹਾਂ ਕਿ ਇਹ ਡਾਕਟਰ ਬਣ ਕੇ ਇਸੇ ਤਰ੍ਹਾਂ ਹੀ ਆਪਣੇ ਪ੍ਰੋਫੈਸ਼ਨ ਦਾ ਵੀ ਨਾਮ ਉੱਚਾ ਕਰੇ।
ਸੋ ਇਹ ਸਟਾਫ ਮੈਂਬਰ ਸੀ ਜਿਹੜੇ ਉਹ ਬੱਚੀ ਦੀ ਉਡੀਕ ਕਰ ਰਹੇ ਨੇ। ਥੋੜ੍ਹੇ ਸਮੇਂ ਤੱਕ ਬੱਚੀ ਸਕੂਲ ਦੇ ਵਿੱਚ ਆਪਣੇ ਮਾਪਿਆਂ ਨਾਲ ਆਏਗੀ ਤੇ ਉਸ ਵੇਲੇ ਦਾ ਜਿਹੜਾ ਮਾਹੌਲ ਆ ਤੁਹਾਨੂੰ ਦਿਖਾਵਾਂਗੇ। ਤੁਸੀਂ ਵੇਖਦੇ ਰਹੋ ਚੈਨਲ gee98 news.